ਦਸਤਾਰ ਸਜਾਈ ਬੈਠਾ ਇਹ ਮੁੱਛ-ਫੁੱਟ ਗੱਭਰੂ ਪੰਜਾਬ ਦਾ ਰਾਜਾ ਗਾ, ਕਿਉਂਕਿ ਇਸਨੇ ਆਪਣੀ ਧਰਤੀ ਨੂੰ ਕਿਰਤ ਕਰਨ ਲਈ ਚੁਣਿਆ, ਨਾ ਕਿ ਵਿਦੇਸ਼ਾਂ ਵਿੱਚ ਜਾ ਕੇ ਨੌਕਰੀ ਕਰਨ ਨੂੰ। ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਸੜਕ ਨਾਲ ਲੱਗਦੀ ਜ਼ਮੀਨ 'ਚੋਂ ਸਬਜ਼ੀ ਸਵੇਰੇ ਤਾਜ਼ੀ ਤੋੜਦਾ ਅਤੇ ਸੜਕ ਦੇ ਕਿਨਾਰੇ ਧਰ ਕੇ ਵੇਚ ਦਿੰਦਾ ਹੈ।
ਤੇ ਆਓ ਆਪਾਂ ਇਹਦੇ ਨਾਲ ਗੱਲ ਕਰਦੇ ਆਂਗੇ। ਹੋਰ ਵੀ ਕੀ ਹਾਲ ਆ ਬੇਟੇ ਤੇਰੇ?
ਵਧੀਆ ਜੀ।
ਅੱਛਾ, ਕਿਹੜੀ ਕਲਾਸ ਚ ਆ ਤੂੰ?
BCA ਕਰਦਾ।
ਅੱਛਾ, ਕਿੱਥੇ?
ਮਾਨਸਾ ਜੀ।
ਅੱਛਾ, ਮਾਨਸਾ ਕਰਦਾ BCA, ਠੀਕ ਹੈਗਾ। ਤੇ ਤੂੰ ਨਹੀਂ ਮਤਲਬ ਸੋਚਿਆ ਵੀ ਮੈਂ ਫੋਰਨ ਚ ਜਾਣਾਗਾ, ਕੈਨੇਡਾ ਜਾਣਾਗਾ ਜਾਂ ਕਿਤੇ ਹੋਰ ਆ ਮੈਂ?
ਨਹੀਂ ਜੀ, ਬਾਹਰ।
ਅੱਛਾ, ਠੀਕ ਹੈ। ਤੇ ਤੂੰ ਆਪਦੇ ਮਾਪਿਓ ਦੀ ਕੋਲੇ ਰਹਿ ਕੇ ਸੇਵਾ ਕਰਨੀ ਚਾਹੁੰਦਾ ਹੈਗਾ, ਠੀਕ ਹੈ। ਤੇ ਤੈਨੂੰ ਕਿਵੇਂ ਅਹਿਸਾਸ ਹੁੰਦਾ ਹੈਗਾ ਵੀ ਮੈਂ ਆਪ ਦਾ ਰੁਜ਼ਗਾਰ ਚਲਾਉਣਾਗਾ ਜਾਂ ਹੋਰ?
ਇਹ ਆਪ ਦਾ ਕੰਮ ਜੀ, ਕਿਸੇ ਦਾ ਹੋਣੀ ਹੈਗਾ, ਥੱਲੇ ਰਹਿ ਕੇ ਨਹੀਂ ਕੰਮ ਕਰਨਾ।
ਠੀਕ ਹੈ।
ਆਪ ਦਾ ਕੰਮ ਆਪ ਕਰਦੇ ਆ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਹਾਂ, ਤੁਹਾਡਾ ਨਾਮ ਕੀ ਹੈ ਜੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ। ਤੁਸੀਂ ਇਹ ਕਿਹੜੇ ਪਿੰਡ ਦੇ ਹੋ ਇੱਥੇ ਜੀ?
ਖੰਮਣਗੜ੍ਹ ਜੀ।
ਤੇ ਤੁਸੀਂ ਨਹੀਂ ਵੀਰੇ ਸੋਚਿਆ ਵੀ ਮਤਲਬ ਐ ਬੱਚੇ ਨੂੰ ਮੈਂ ਬਾਹਰ ਭੇਜਣਾ?
ਨਹੀਂ ਜੀ, ਗੁੱਡੀ ਗਈ ਹੋਈ ਹੈ ਬਾਹਰ, ਪਰ ਇਹ ਕਹਿੰਦਾ ਮੈਂ ਬਾਹਰ ਜਾਣਾ ਨਹੀਂ, ਇੱਥੇ ਹੀ ਪੜ੍ਹ ਕੇ ਇੱਥੇ ਹੀ ਕੰਮ ਕਰਨਾ, ਆਪਦੇ ਕਰਨਾ। ਜੇ ਕੋਈ ਨੌਕਰੀ ਮਿਲ ਗਈ ਤਾਂ ਵੀ ਠੀਕ ਹੈ, ਨਹੀਂ ਆਹ ਕੰਮ ਆਪਣਾ ਕਰਨਾ ਹੀ ਕਰਨਾ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਿੰਨੇ ਕਿੱਲੇ ਵੀਰੇ ਲਾਉਣੇ ਹੁੰਦੇ ਹੋਗੇ ਇਹ ਇਹਦੇ ਮਤਲਬ?
ਸਬਜ਼ੀ ਕਿੱਲਾ ਹੀ ਲਾਉਣੀ।
ਇੱਕ ਕਿੱਲਾ ਸਬਜ਼ੀ ਆ, ਵੱਖ-ਵੱਖ ਤਰ੍ਹਾਂ ਦੀਆਂ?
ਹਾਂਜੀ।
ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ, ਠੀਕ ਹੈਗਾ। ਤੇ ਇਹਦਾ ਆਰਗੈਨਿਕ ਮਤਲਬ ਰੇਹ ਸਪਰੇ?
ਰੇਹ ਤੋਂ ਬਿਨਾਂ, ਯੂਰੀਆ ਰੇਹ ਤੋਂ ਬਿਨਾਂ।
ਅੱਛਾ, ਕੋਈ ਰੇਹ ਸਪਰੇ ਨਹੀਂ ਪਾਉਂਦੇ ਇਹਦੇ 'ਚ ਤੁਸੀਂ?
ਸਪਰੇਅ ਤਾਂ ਕਰਨੀ ਪੈਂਦੀ ਹੈ ਜੀ ਕੋਈ ਟਾਈਮ ਤੇ, ਯੂਰੀਆ ਨਹੀਂ ਪਾਉਂਦੇ।
ਅੱਛਾ, ਯੂਰੀਆ ਨਹੀਂ ਪਾਉਂਦੇ।
ਨਹੀਂ, ਰੇਹ ਨਹੀਂ ਪਾਉਂਦੇ।
ਠੀਕ ਹੈਗਾ। ਤੇ ਪਿਛਲੇ ਸਾਲ ਤੋਂ ਤੁਸੀਂ ਸ਼ੁਰੂ ਕੀਤਾ ਇਹ ਕੰਮ ਆਪਦਾ?
ਹਾਂਜੀ, ਪਿਛਲੇ ਸਾਲ ਗੋਭੀ ਲਾਈ ਸੀਗੀ, ਹੁਣ ਸਾਨੂੰ 3 ਕੁ ਮਹੀਨੇ ਹੋਏ ਆ, ਹੁਣ ਇਹ ਤੋਂ ਬਾਅਦ ਕਿੱਲਾ ਵਾਹਣ ਪੱਕਾ ਹੀ ਰੱਖਾਂਗੇ ਸਬਜ਼ੀ ਕਰਕੇ।
ਅੱਛਾ, ਪੱਕਾ ਹੀ ਕਰ ਲਓਗੇ ਹੁਣ ਤੁਸੀਂ, ਠੀਕ ਹੈ। ਤੁਹਾਨੂੰ ਇਹ ਜਿਵੇਂ ਤੁਸੀਂ ਪਹਿਲਾਂ ਝੋਨਾ ਕਣਕ ਬੀਜਦੇ ਸੀਗੇ, ਉਹਦੇ ਨੂੰ ਇਹ ਕਿਵੇਂ ਲੱਗਿਆ ਵੀਰੇ ਤੁਹਾਨੂੰ?
ਫਾਇਦੇ ਚ ਰੋਜ਼ ਦੀ ਕਮਾਈ ਹੈ।
ਅੱਛਾ, ਰੋਜ਼ ਦੀ ਰੋਜ਼ ਪੈਸੇ ਆਉਂਦੇ ਹੈਗੇ, ਠੀਕ ਹੈਗਾ। ਜਾਂ ਮੋਬਾਈਲ ਦੇਖਦੇ ਆ ਸਾਰਾ ਦਿਨ, ਉਹ ਦਾਗ ਵੀ ਧੋਤਾ। ਤੇ ਤੁਸੀਂ ਕਿੰਨੇ ਵਜੇ ਆ ਜਾਂਦੇ ਹੋ ਵੀਰੇ ਇੱਥੇ?
ਸੁਬਹ ਹੀ ਆ ਜਾਂਦੇ ਜੀ।
ਅੱਛਾ, ਸੁਬਾਹ ਆ ਜਾਣਾ ਹੈਗਾ। ਤੇ ਤੁਸੀਂ ਕਲਾਸ ਕਦੋਂ ਲਾਉਣੇ ਹੋ ਫਿਰ?
ਉਹਦੇ ਹੁਣ ਕਾਲਜ ਲੱਗਣਗੇ ਜੀ।
ਅੱਛਾ।
ਅਗਸਤ ਦੀ ਕਲਾਸਾਂ ਲੱਗਣਗੀਆਂ।
ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਹਨਾ ਜੀ, ਤੇ ਬਰਸਾਤ ਦਾ ਮੌਸਮ ਕਰਕੇ ਇਹਨਾਂ ਨੇ ਦੱਸਿਆ ਵੀ ਹੁਣ ਘੱਟ ਆ ਥੋੜਾ ਜਿਹਾ ਸਬਜ਼ੀਆਂ, ਪਰ ਇਹ ਵੱਡੀ ਗੱਲ ਇਹ ਹੈ ਨਾਲ ਇਹ ਆਰਗੈਨਿਕ ਹੈਗੀਆਂ, ਯੂਰੀਆ ਰੇਹ ਜਾਂ ਹੋਰ ਕੋਈ ਪਾਉਂਦੇ ਨਹੀਂਗੇ।
ਰੂੜੀ ਦੀ ਰੇਹ ਹੀ ਪਾਉਂਦੇ।
ਅੱਛਾ।
ਰੂੜੀ ਦੀ ਰੇਹ ਹੀ ਪਾਉਂਦੇ।
ਰੂੜੀ ਦੀ ਰੇਹ ਪਾਉਣੇ ਹੋ ਜੀ, ਠੀਕ। ਕੋਈ ਖੇਤੀ ਦੇ ਨਾਲ ਸਬਜ਼ੀ ਵੇਚਣਾ ਹੋਰ ਵੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਟੈਕਸੀ ਦਾ ਕੰਮ ਕਰਦੇ ਆ ਜੀ।
ਅੱਛਾ।
ਹਾਂ।
ਠੀਕ ਹੈਗਾ।
ਟਵੇਰਾ ਗੱਡੀ ਹੈ ਜੀ ਆਪਣੇ ਕੋਲ।
ਠੀਕ ਹੈ, ਟਵੇਰਾ ਗੱਡੀ ਹੈਗੀ।
ਹਾਂ, 8 ਸਾਲ ਹੋ ਗਏ ਜੀ, ਉਹ ਵੀ ਲਾ ਲੈਂਦੇ ਜੀ।
ਅੱਛਾ, ਨਾਲ ਤੁਸੀਂ ਉਹ ਸਵੇ ਰੁਜ਼ਗਾਰ ਉਹ ਵੀ ਤੁਰਿਆ ਪਿਆ?
ਹਾਂਜੀ, ਹਾਂ।
ਖੇਤੀ ਵੀ ਕਰਦੇ ਹੋ ਨਾਲ?
ਖੇਤੀ ਵੀ ਕਰਦੇ ਆ ਜੀ, 4 ਕਿੱਲੇ ਖੇਤੀ ਕਰਦੇ, 4 ਕਿੱਲੇ ਪੈਲੀ ਹੈ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਤਿੰਨ ਕੰਮ ਕਰਦੇ ਆ, ਨਾਲੇ ਖੇਤੀ ਕਰਦੇ ਆ, ਨਾਲੇ ਸਬਜ਼ੀ ਤੇ ਨਾਲੇ ਟੈਕਸੀ ਦਾ ਵੀ ਆ, ਕਿਰਾਇਆ ਵੀ ਢੋਂਦੇ ਹੈਗੇ।
ਤੇ ਅਸੀਂ ਵੀ ਅਪੀਲ ਕਰਦੇ ਆਂਗੇ ਹਨਾ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਜਦੋਂ ਤੁਸੀਂ ਮੌੜ ਰਾਮਪੁਰਾ ਸੜਕ ਤੇ ਆਉਣੇ ਹੋ, ਕੁੱਤੀਵਾਲ ਪਿੰਡ ਥੰਮਣਗੜ੍ਹ ਕੋਲੇ, ਇਹਨਾਂ ਕੋਲੇ ਜ਼ਰੂਰ ਰੁਕਿਆ ਕਰੋ। ਇਹ ਆਰਗੈਨਿਕ ਸਬਜ਼ੀਆਂ ਹੀ ਵੇਚਦੇ ਹੈਗੇ। ਇਹਨਾਂ ਦਾ ਹੌਸਲਾ ਵਧਾਓ ਜੀ ਹਨਾ, ਤਾਂ ਕਰਕੇ ਆਪਣੇ ਜਿਹੜੇ ਮੁੰਡੇ ਹੈਗੇ ਨੌਜਵਾਨ ਹੋਰ ਇੱਥੇ ਰਹਿਣ ਨੂੰ ਤਰਜੀਹ ਦੇਣ ਫੋਰਨ 'ਚ ਜਾ ਕੇ ਉੱਥੇ ਰੁਲਣ ਨਾਲੋਂ। ਧੰਨਵਾਦ।